ਪਰ ਆਪਾਂ ਫਲਾਨਾ ਇੰਨੇ ਦੇਊਗਾ ਜੀ, ਠੀਕ ਆ, ਤੁਹਾਡੇ ਸਹਿਯੋਗ ਨਾਲ ਟੂਰਨਾਮੈਂਟ ਹੋਊਗਾ, ਤੁਸੀਂ ਸਾਡੇ ਸਿਰ ਮੱਥੇ ਹੋ, ਪਰ ਆਹ ਹੁਣ ਸਵਾਲ ਨਾ ਖਰਾਬ ਕਰੀਏ। ਆਹ ਟਾਈਮ ਲੰਘ ਗਿਆ ਤਾਂ ਇਸ ਤੋਂ ਬਾਅਦ ਟਾਈਮ ਨਹੀਂ ਆਉਣਾ ਮੁੜ ਕੇ। ਚਾਹੇ ਕੋਈ ਵੀ ਕਮੇਟੀ ਮੈਂਬਰ ਆ, ਅਮਰੀਕ ਤੋਂ ਸਿਰਫ ਕਬੱਡੀ ਦੀ ਗੱਲ ਕਰਨੀ ਆ, ਪਲੀਜ਼ ਰਿਕੁਐਸਟ ਆ, ਪਲੀਜ਼।
ਲਓ ਰੁਪਿੰਦਰ ਹੈ ਕਹਿੰਦੇ ਦੋਦੇ ਵਾਲਾ ਤੇ ਦੂਜੇ ਪਾਸੇ ਪਿੱਥੋਂ ਵਾਲਾ ਹੈ, ਪਿੱਥੋਂ ਵਾਲਾ ਸ਼ੇਰ ਵਾਲੀ ਸਟਾਪਰ ਬੜਾ ਏ ਭੈੜਾ ਨੇ। ਇੱਕ ਵਾਰੀ
ਜੇ ਪੈ ਜੇ ਪਿੱਛੇ ਫੇਰ ਨਹੀਂ ਛੱਡਦਾ ਖਹਿੜਾ ਨਹੀਂ, ਕਿਉਂਕਿ ਕਮੈਂਟ ਪੜ੍ਹ ਕੇ ਦੇਖੀਏ ਬੜਾ।
ਪਰ ਆਪਾਂ ਫਲਾਨਾ ਇੰਨੇ ਦੇਊਗਾ ਜੀ, ਠੀਕ ਆ, ਤੁਹਾਡੇ ਸਹਿਯੋਗ ਨਾਲ ਟੂਰਨਾਮੈਂਟ ਹੋਊਗਾ, ਤੁਸੀਂ ਸਾਡੇ ਸਿਰ ਮੱਥੇ ਹੋ, ਪਰ ਆਹ ਹੁਣ ਸਵਾਲ ਨਾ ਖਰਾਬ ਕਰੀਏ। ਆਹ ਟਾਈਮ ਲੰਘ ਗਿਆ ਤਾਂ ਇਸ ਤੋਂ ਬਾਅਦ ਟਾਈਮ ਨਹੀਂ ਆਉਣਾ ਮੁੜ ਕੇ। ਚਾਹੇ ਕੋਈ ਵੀ ਕਮੇਟੀ ਮੈਂਬਰ ਆ, ਅਮਰੀਕ ਤੋਂ ਸਿਰਫ ਕਬੱਡੀ ਦੀ ਗੱਲ ਕਰਨੀ ਆ, ਪਲੀਜ਼ ਰਿਕੁਐਸਟ ਆ, ਪਲੀਜ਼।
ਲਓ ਰੁਪਿੰਦਰ ਹੈ ਕਹਿੰਦੇ ਦੋਦੇ ਵਾਲਾ ਤੇ ਦੂਜੇ ਪਾਸੇ ਪਿੱਥੋਂ ਵਾਲਾ ਹੈ, ਪਿੱਥੋਂ ਵਾਲਾ ਸ਼ੇਰ ਵਾਲੀ ਸਟਾਪਰ ਬੜਾ ਏ ਭੈੜਾ ਨੇ। ਇੱਕ ਵਾਰੀ
ਜੇ ਪੈ ਜੇ ਪਿੱਛੇ ਫੇਰ ਨਹੀਂ ਛੱਡਦਾ ਖਹਿੜਾ ਨਹੀਂ, ਕਿਉਂਕਿ ਕਮੈਂਟ ਪੜ੍ਹ ਕੇ ਦੇਖੀਏ।